Lokchetna TV ਦੇ ਵਿੱਚ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਗੱਲ ਕਰਾਂਗੇ ਅੱਜ ਆਪਾਂ ਵਿਧਾਨ ਸਭਾ ਹਲਕਾ ਖਰੜ, ਜਿਹਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ, ਉਹਦੇ ਵਿੱਚ ਖਰੜ ਬਾਰ ਐਸੋਸੀਏਸ਼ਨ, ਵੱਖ-ਵੱਖ ਪਿੰਡਾਂ ਦੇ ਮੋਹਰੀ ਆਗੂ ਔਰ ਵੱਖ-ਵੱਖ ਸਿਆਸੀ ਲੀਡਰਾਂ ਨੇ, ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰਾਂ ਨੇ ਇੱਕ SDM Kharar ਦੇ ਦਫ਼ਤਰ ਦੇ ਬਾਹਰ ਇੱਕ ਧਰਨਾ ਲਾਇਆ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ। ਉਹਦੇ ਵਿੱਚ ਧਰਨੇ ਦੇ ਵਿੱਚ ਇਸ ਗੱਲ ਦੀ ਮੰਗ ਕੀਤੀ ਜਾ ਰਹੀ ਹੈ, ਲੋਕਾਂ ਨੇ, ਵੱਖ-ਵੱਖ ਲੀਡਰਾਂ ਨੇ ਬੋਲਦਿਆਂ ਕਿਹਾ ਕਿ ਇਹ ਜਿਹੜਾ ਧਰਨਾ ਹੈ ਉਹ ਸਰਕਾਰ, ਪੰਜਾਬ ਸਰਕਾਰ ਦੇ ਵਿਰੁੱਧ ਇਸ ਕਰਕੇ ਲਗਾਇਆ ਜਾ ਰਿਹਾ ਹੈ ਕਿ ਸਰਕਾਰ ਦੀ ਤਜਵੀਜ਼ ਹੈ ਕਿ ਮੋਹਾਲੀ ਜ਼ਿਲ੍ਹੇ ਦੇ 35 ਪਿੰਡ ਜਿਹੜਾ ਸਰਕਲ ਕਾਨੂੰਨਗੋਈ ਘੜੂਆਂ ਦੇ ਵਿੱਚ ਆਉਂਦੇ ਆ, ਉਹਦੇ 35 ਪਿੰਡ ਨੇ ਤੇ ਕੁਝ ਏਰੀਆ ਮਾਜਰੀ ਬਲਾਕ ਦਾ ਹੈਗਾ, ਉਹਦੇ ਪਿੰਡਾਂ ਨੂੰ ਮੋਹਾਲੀ ਨਾਲੋਂ ਤੋੜ ਕੇ ਜ਼ਿਲ੍ਹਾ ਰੂਪਨਗਰ ਦੇ ਨਾਲ ਜੋੜਿਆ ਜਾ ਰਿਹਾ ਹੈ। ਲੋਕਾਂ ਦਾ ਤਰਕ ਸੀ ਕਿ ਜੇ ਇਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਜਿਹੜੇ ਬਿਲਕੁਲ ਮੋਹਾਲੀ ਦੀ ਬੁੱਕਲ ਦੇ ਵਿੱਚ ਪੈਂਦੇ ਆ, ਨੇੜੇ ਪੈਂਦੇ ਆ, ਜਿਹਦੇ ਨਾਲ ਉਹਨਾਂ ਨੂੰ ਆਉਣ ਜਾਣ ਲਈ, ਉਹਨਾਂ ਨੂੰ ਤਹਿਸੀਲ ਦੇ ਕੰਮ ਕਰਾਉਣ ਲਈ, ਜ਼ਿਲ੍ਹੇ ਦੇ ਕੰਮ ਕਰਾਉਣ ਲਈ, ਹੋਰ ਅਨੇਕਾਂ ਕੰਮ ਜਿਹੜੇ ਕਰਾਉਣ ਦੇ ਲਈ ਬਹੁਤ ਭਾਰੀ ਆਸਾਨੀ ਸੁਵਿਧਾ ਹੁੰਦੀ ਹੈ। ਲੇਕਿਨ ਆਹ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ, ਇਹਦੇ ਵੱਲੋਂ ਇੱਕ ਤਜਵੀਜ਼ਸ਼ੁਦਾ ਫੈਸਲਾ ਆਇਆ ਹੈ ਕਿ ਜਿਹੜਾ ਘੜੂਆਂ ਕਾਨੂੰਨਗੋਈ ਸਰਕਲ ਦੇ ਜਿਹੜੇ 35 ਪਿੰਡ ਔਰ ਜਿਹੜੇ ਬਲਾਕ ਮਾਜਰੀ ਦੇ ਕੁਝ ਏਰੀਆ, ਕੁਝ ਹਿੱਸਾ ਹੈ, ਉਹ ਰੋਪੜ ਜ਼ਿਲ੍ਹੇ ਦੇ ਨਾਲ ਜੋੜ ਦੇਣਾ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਜਿਹੜੇ ਸਮਾਗਮ ਹੈ, ਉਹ ਨਿਰੰਤਰ ਜਾਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਨੂੰ ਅੰਜਾਮ, ਇਹਨਾਂ ਸਮਾਗਮਾਂ ਨੂੰ ਸਫਲਤਾਪੂਰਵਕ ਚਲਾ ਰਹੀ ਹੈ। ਲੇਕਿਨ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਰਲਲ, ਉਹਨਾਂ ਦੇ ਬਰਾਬਰ ਇੱਕ ਧਿਰ ਵਜੋਂ ਵੱਖਰੇ ਤੌਰ ਤੇ ਜਿਹੜੇ ਇਹ ਸ਼ਹੀਦੀ ਸਮਾਗਮ ਉਹ ਮਨਾਏ ਜਾ ਰਹੇ ਆ। ਤੇ ਸਰਕਾਰ ਵੀ ਆਪਣੇ ਪੱਧਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਸਮਾਗਮ ਕਰਨ ਜਾ ਰਹੀ ਹੈ। ਬਹੁਤ ਵੱਡਾ ਇਹਨਾਂ ਨੇ ਕੋਈ ਸਿਟੀ ਬਣਾਇਆ, ਉਹਦੇ ਵਿੱਚ ਤੰਬੂ ਲਗਾਏ, ਟੈਂਟ ਲਗਾਏ ਆ, ਕਈ ਲੱਖ ਲੋਕਾਂ ਦੇ ਆਉਣ ਜਾਣ ਦੀ ਜਿਹੜੀ ਉਹਨਾਂ ਨੇ ਪ੍ਰੋਵੀਜ਼ਨ ਰੱਖੀ ਹੈ। ਪਰ ਹੁਣ ਇਸ ਸਮਾਗਮ ਦੇ ਵਿੱਚ ਜਿੱਥੋਂ ਤੱਕ ਸਵਾਲ ਹੈ ਜਿਹੜੇ ਮੋਹਾਲੀ ਜ਼ਿਲ੍ਹੇ ਨਾਲੋਂ ਤੋੜੇ ਜਾ ਰਹੇ ਨੇ ਪਿੰਡ, ਉਹਨਾਂ ਲੋਕਾਂ ਦਾ ਕਿ ਜਿਹੜਾ ਅਨੰਦਪੁਰ ਸਾਹਿਬ ਇੱਕ ਨਵਾਂ ਜ਼ਿਲ੍ਹਾ ਪੰਜਾਬ ਦੇ ਵਿੱਚ ਬਣਾਇਆ ਜਾ ਰਿਹਾ ਹੈ। ਹੁਣ ਜੇ ਅਨੰਦਪੁਰ ਸਾਹਿਬ ਨਵਾਂ ਜ਼ਿਲ੍ਹਾ ਬਣਾਇਆ ਜਾ ਰਿਹਾ ਹੈ, ਉਹਦੇ ਵਿੱਚ ਸਾਰੇ ਪਿੰਡਾਂ ਦੇ ਲੋਕਾਂ ਨੂੰ, ਔਰ ਅਸੀਂ ਵੀ ਇਸ ਗੱਲ ਦਾ ਸਵਾਗਤ ਕਰਦੇ ਹਾਂ। ਦੇਖੋ, ਜੇ ਕੋਈ ਨਵਾਂ ਜ਼ਿਲ੍ਹਾ ਬਣਦਾ ਹੈ ਤਾਂ ਉਸ ਜ਼ਿਲ੍ਹੇ ਦੇ ਲੋਕਾਂ ਨੂੰ ਸੁਵਿਧਾਵਾਂ ਵਧੀਆ ਬਿਹਤਰ ਢੰਗ ਦੇ ਨਾਲ ਮਿਲਣੀਆਂ ਸੁਭਾਵਿਕ ਹੈ। ਲੇਕਿਨ ਇਹ ਇਸ ਗੱਲ ਦਾ ਸਵਾਲ ਪੈਦਾ ਹੁੰਦਾ ਹੈ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਜਿਹੜਾ ਵੀ ਫੈਸਲਾ ਕਰਾਂਗੇ, ਕਿਸੇ ਨੂੰ ਵੀ ਕੋਈ ਇਲੈਕਸ਼ਨ ਵਾਸਤੇ ਟਿਕਟ ਦੇਣੀ ਹੋਏਗੀ ਜਾਂ ਕੋਈ ਵੀ ਸਰਕਾਰੀ ਜਾਂ ਸਿਆਸੀ ਫੈਸਲੇ ਹੈ, ਉਹ ਅਸੀਂ ਆਪਣੇ ਵਲੰਟੀਅਰਾਂ ਨੂੰ, ਅਸੀਂ ਪਿੰਡਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਅਸੀਂ ਸੱਥਾਂ ਦੇ ਵਿੱਚੋਂ ਜਾ ਕੇ ਸਰਕਾਰ ਚਲਾਵਾਂਗੇ। ਲੋਕਾਂ ਦਾ ਜਿਹੜਾ ਫਤਵਾ, ਲੋਕਾਂ ਦੀ ਸਲਾਹ, ਲੋਕਾਂ ਦੀਆਂ ਇੱਛਾਵਾਂ, ਲੋਕਾਂ ਦੀਆਂ ਜ਼ਰੂਰਤਾਂ ਦੇ ਅਨੁਸਾਰ ਅਸੀਂ ਸਾਰੇ ਜਿਹੜੇ ਫੈਸਲੇ ਲਵਾਂਗੇ। ਹੁਣ ਜਦੋਂ ਇਹ 35 ਪਿੰਡਾਂ ਨੂੰ ਮੋਹਾਲੀ ਜ਼ਿਲ੍ਹੇ ਨਾਲੋਂ ਤੋੜ ਕੇ ਰੋਪੜ ਦੇ ਨਾਲ ਜੋੜਿਆ ਜਾ ਰਿਹਾ, ਫਿਰ ਇੱਥੋਂ ਦੇ ਲੋਕਾਂ ਦੇ ਨਾਲ ਮੀਟਿੰਗ ਕਰਕੇ ਇਹਨਾਂ ਦਾ ਸਲਾਹ ਮਸ਼ਵਰਾ ਸਰਕਾਰ ਨੇ ਕਿਉਂ ਨਹੀਂ ਕੀਤਾ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਸੋ ਜਿੱਥੋਂ ਤੱਕ ਅਨੰਦਪੁਰ ਸਾਹਿਬ ਦਾ ਜ਼ਿਲ੍ਹਾ ਬਣਾਉਣ ਦੇ ਐਲਾਨ ਦੀ ਪੰਜਾਬ ਸਰਕਾਰ ਦੀ ਗੱਲ ਹੈ ਤੇ ਉਹ ਜੀ ਸਦਕੇ ਬਣਾਵੇ। ਮੈਨੂੰ ਲੱਗਦਾ ਹੈ ਕਿ ਉਹਦੇ ਵਿੱਚ ਜਿਹੜੀ ਹੈ ਇਹ ਏਰੀਆ ਜਿਹੜਾ ਹੈਗਾ, ਕਿਉਂਕਿ ਜੇ ਰੋਪੜ ਜ਼ਿਲ੍ਹੇ ਦੇ ਵਿੱਚੋਂ ਕੱਟ ਕੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣਾ ਤੇ ਉਹਦੇ ਵਿੱਚ ਫਿਰ ਜਿਹੜਾ ਏਰੀਆ ਘਟ ਜਾਏਗਾ, ਉਹਦੀ ਭਰਪਾਈ ਜਿਹੜੀ ਹੈ ਮੋਹਾਲੀ ਜ਼ਿਲ੍ਹੇ ਦੇ ਪਿੰਡਾਂ ਨੂੰ ਤੋੜ ਕੇ ਮੋਹਾਲੀ ਨਾਲੋਂ ਉਹ ਕਰਨ ਦੀ ਸਰਕਾਰ ਕੋਸ਼ਿਸ਼ ਦੇ ਵਿੱਚ ਲੱਗੀ ਹੈ। ਸੋ ਅੱਜ ਜਿਹੜਾ ਇਸ ਧਰਨੇ ਦੇ ਵਿੱਚ ਜਿਹੜੀ ਬਾਰ ਐਸੋਸੀਏਸ਼ਨ ਖਰੜ ਹੈ, ਤੁਹਾਡੇ ਕਿਸਾਨ ਆਗੂ ਨੇ, ਉਹਦੇ ਵਿੱਚ ਸਾਰਿਆਂ ਨੇ ਰਲ ਕੇ, ਵੱਖ-ਵੱਖ ਪਿੰਡਾਂ ਦੇ ਮੋਹਤਬਰ ਵੀ ਨੇ, ਲੋਕ ਨੇ, ਪੋਲੀਟੀਕਲ ਪਾਰਟੀਆਂ ਦੇ ਲੀਡਰ ਵੀ ਨੇ, ਉਹਨਾਂ ਦੇ ਵਿੱਚ ਜੇ ਮੈਂ ਜ਼ਿਕਰ ਕਰਾਂ ਤਾਂ ਇਹ ਗੱਲ ਬੜੀ ਜ਼ਿਕਰਯੋਗ ਰਹੀ ਕਿ ਖਰੜ ਵਿਧਾਨ ਸਭਾ ਹਲਕਾ ਜਿਹੜਾ ਪੈਂਦਾ ਹੈ, ਉਸ ਦੇ SDM ਦੇ ਬਾਹਰ ਧਰਨਾ ਲੱਗਿਆ ਹੋਵੇ ਤੇ ਉੱਥੋਂ ਦੇ ਜਿਹੜੇ MLA ਹੈ ਉਹ ਨਦਾਰਦ ਰਹੇ ਹੋਣ ਇਸ ਧਰਨੇ ਦੇ ਵਿੱਚ। ਉਹਨਾਂ ਦਾ ਜਦੋਂ ਕਿ ਫਰਜ਼ ਬਣਦਾ ਸੀ ਕਿ MLA ਆਪਣੇ ਲੋਕਾਂ ਦੀ, ਆਪਣੇ ਵਿਧਾਨ ਸਭਾ ਲੋਕਾਂ ਦੇ ਹਲਕੇ ਦੇ ਲੋਕਾਂ ਦੀ, ਉਹਨਾਂ ਦੀ ਸਾਰ ਲਵੇ, ਉਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਜਦੋਂ ਵੀ ਕੋਈ ਪੀੜ ਪੈਂਦੀ ਹੈ, ਉਹਨਾਂ ਦੇ ਨਾਲ ਜਾ ਕੇ ਖੜ੍ਹੇ ਹੋ ਜਾਵੇ। ਲੇਕਿਨ ਇਹ ਦੇਖਣ ਦੇ ਵਿੱਚ ਆਇਆ ਕਿ ਖਰੜ ਦੇ ਜਿਹੜੇ ਵਿਧਾਨ ਸਭਾ ਹਲਕਾ ਖਰੜ ਦੇ MLA ਹੈ ਬੀਬਾ ਅਨਮੋਲ ਗਗਨ ਮਾਨ ਜੀ, ਉਹ ਇਸ ਧਰਨੇ ਦੇ ਵਿੱਚ ਪਹੁੰਚੇ ਨਹੀਂ। ਤੋ ਇਹ ਬਈ ਬੜਾ ਜਿਹੜਾ ਦਿਲਚਸਪ ਗੱਲ ਰਹੀ ਅੱਜ ਧਰਨੇ ਦੇ ਵਿੱਚ ਕਿ ਡਾਕਟਰ ਚਰਨਜੀਤ ਸਿੰਘ ਚੰਨੀ ਜਿਹੜੇ MLA ਹਲਕਾ ਚਮਕੌਰ ਸਾਹਿਬ ਨੇ, ਇਹ ਵੀ ਗੱਲ ਠੀਕ ਹੈ ਕਿ ਜਿਹੜੇ ਆ ਪਿੰਡ ਤੋੜੇ ਜਾ ਰਹੇ ਆ ਖਰੜ ਆਪਣੇ ਘੜੂਆਂ ਸਰਕਲ ਦੇ ਜਿਹੜੇ, ਉਹ ਜਿਹੜਾ ਘੜੂਆਂ ਸਰਕਲ ਹੈ ਉਹ ਪੈਂਦਾ ਵੀ ਵਿਧਾਨ ਸਭਾ ਹਲਕਾ ਚਮਕੌਰ ਸਾਹਿਬ ਦੇ ਵਿੱਚ ਹੈ। ਸੋ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਉਹਨਾਂ ਨੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਲੋਕਾਂ ਨੂੰ ਇਸ ਗੱਲ ਦਾ ਭਰੋਸਾ ਦਵਾਇਆ ਕਿ ਇਹ ਜਿਹੜੇ 35 ਪਿੰਡ ਹੈ ਇਹ ਨਹੀਂ ਤੋੜੇ ਜਾਣਗੇ। ਤੁਹਾਨੂੰ ਕਿੱਥੋਂ ਪਤਾ ਲੱਗਿਆ? ਕਿਉਂਕਿ ਸਰਕਾਰ ਨੇ ਤਾਂ ਹਾਲੇ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਕੀਤੀ। ਗੱਲ ਉਹਨਾਂ ਦੀ ਇਸ ਗੱਲ ਦੇ ਵਿੱਚ ਵੀ ਦਮ ਹੈ, ਪਰ ਲੋਕਾਂ ਦਾ ਆਪਣਾ ਤਰਕ ਹੈ। ਲੋਕ ਕਹਿੰਦੇ ਸਾਨੂੰ ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਿਆ ਕਿ ਸਰਕਾਰ ਦੀ ਇਹ ਤਜਵੀਜ਼ ਹੈ ਕਿ ਆਹ ਜਿਹੜੇ 35 ਪਿੰਡ ਹੈ ਔਰ ਕੁਝ ਮਾਜਰੀ ਬਲਾਕ ਦੇ ਪਿੰਡ ਹੈ, ਉਹਨਾਂ ਨੂੰ ਤੋੜਿਆ ਜਾ ਰਿਹਾ ਹੈ। ਸੋ ਇਸ ਭਾਸ਼ਣ ਦੇ ਦੌਰਾਨ ਜਦੋਂ ਡਾਕਟਰ ਚਰਨਜੀਤ ਸਿੰਘ MLA ਹਲਕਾ ਚਮਕੌਰ ਸਾਹਿਬ ਸੰਬੋਧਨ ਕਰ ਰਹੇ ਸੀ ਧਰਨਾਕਾਰੀਆਂ ਨੂੰ, ਤਾਂ ਕਿਸੇ ਨੇ ਕੋਈ ਜਿਹੜੀ ਕੋਈ ਗੱਲ ਕਹੀ ਤੇ ਉਦੋਂ ਬਾਅਦ ਫਿਰ MLA ਭੜਕ ਉੱਠੇ। ਉਹਨਾਂ ਨੇ ਕਿਹਾ ਕਿ ਬਈ ਇੱਥੇ ਅਸੀਂ ਪੜ੍ਹੇ ਲਿਖੇ ਆ, ਮੈਂ ਡਾਕਟਰ ਹਾਂ, ਤੁਸੀਂ ਅਨਪੜ੍ਹ ਹੋ। ਸੋ ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਡਾਕਟਰ ਹਾਂ, ਤੁਸੀਂ ਅਨਪੜ੍ਹ ਹੈ, ਅਨਪੜ੍ਹ ਲੋਕ ਇਸ ਤਰ੍ਹਾਂ ਕਰਦੇ ਆ, ਸੋ ਲੋਕਾਂ ਦੇ ਵਿੱਚ ਗੁੱਸਾ ਜਾਣਾ ਇਸ ਗੱਲ ਦਾ ਸੁਭਾਵਿਕ ਸੀ। ਕਈ ਲੋਕਾਂ ਨੇ ਜਿਹੜਾ ਇਸ ਗੱਲ ਦੀ ਵਿਰੋਧਤਾ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਰਦਾਰ ਹਰਜੀਤ ਸਿੰਘ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਨੇ ਕਿਹਾ ਕਿ I am post graduate from Punjab University Chandigarh. ਸੋ ਲੋਕਾਂ ਦੇ ਵਿੱਚ ਭਾਰੀ ਗੁੱਸਾ ਵੀ ਪਾਇਆ ਗਿਆ, ਪਰੰਤੂ ਮੌਕੇ ਤੇ ਜਿਹੜੇ ਬਾਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਸੀ, ਆਗੂ ਸੀਗੇ, ਉਹਨਾਂ ਨੇ ਇਸ ਗੱਲ ਦਾ ਕੁੱਜੇ ਪਾ ਲਿਆ, ਇਸ ਗੱਲ ਨੂੰ ਰੋਕ ਲਿਆ। ਸੋ ਜਿੱਥੋਂ ਤੱਕ ਗੱਲ ਕਰੀਏ, ਫਿਰ ਜਿਹੜੇ MLA ਸਾਹਿਬ ਹੈ ਉਹ ਅੰਦਰ ਜਾਂਦੇ ਆ, SDM ਸਾਹਿਬ ਦੇ ਜਾ ਕੇ ਦਫ਼ਤਰ ਦੇ ਵਿੱਚ ਬੈਠਦੇ ਆ, ਉੱਥੇ ਜਿਹੜੇ ਧਰਨਾਕਾਰੀ ਆ ਉਹਨਾਂ ਦੇ ਆਗੂਆਂ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਫਿਰ ਇਸ ਗੱਲ ਦੇ ਉੱਤੇ ਜਿਹੜੇ ਧਰਨਾਕਾਰੀ ਅੜੇ ਰਹੇ ਕਿ ਸਾਨੂੰ ਲਿਖਤੀ ਜਿਹੜਾ ਭਰੋਸਾ ਦਿਵਾਇਆ ਜਾਵੇ ਕਿ ਇਹ ਜਿਹੜਾ ਮਤਲਬ ਤੁਸੀਂ ਨਹੀਂ ਇਹ ਪਿੰਡ ਤੋੜੋਗੇ। ਸੋ MLA ਸਾਹਿਬ ਨੇ ਉਹਨਾਂ ਦੇ ਜਿਹੜਾ ਡਿਮਾਂਡ ਲੈਟਰ ਸੀਗਾ, ਜਿਹੜਾ ਉਹਨਾਂ ਦਾ ਮੰਗ ਪੱਤਰ ਸੀ, ਉਸ ਦੇ ਉੱਤੇ ਬਕਾਇਦਾ ਤੌਰ ਤੇ MLA ਸਾਹਿਬ ਨੇ ਲਿਖ ਕੇ ਦਿੱਤਾ ਕਿ ਇਹ ਜਿਹੜੇ ਪਿੰਡ ਹੈ ਤੁਹਾਡੇ, ਇਹ ਤੋੜੇ ਨਹੀਂ ਜਾਣਗੇ। ਹੁਣ ਅੱਜ ਦੇ ਇਸ ਧਰਨੇ ਦੇ ਵਿੱਚ ਜੇ ਗੱਲ ਕਰੀਏ, ਬਹੁਤ ਸਾਰੇ ਬਾਰ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਸੀਗੇ ਦੀਪਕ ਸ਼ਰਮਾ, ਉਹਨਾਂ ਦੇ ਨਾਲ ਕਿਸਾਨ ਆਗੂ ਮਿਹਰ ਸਿੰਘ ਥੇੜੀ ਸੀਗੇ, ਦਵਿੰਦਰ ਸਿੰਘ ਦੇਹ ਕਲਾਂ ਸੀਗੇ। ਔਰ ਮਿਹਰ ਸਿੰਘ ਥੇੜੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਸਾਨੂੰ ਕਿਉਂ ਬਾਰ-ਬਾਰ ਸਤਾਇਆ ਜਾ ਰਿਹਾ, ਕਿਉਂ ਤੰਗ ਕੀਤਾ ਜਾ ਰਿਹਾ, ਕਦੇ ਬਲਾਕ ਦੇ ਨਾਂ ਦੇ ਉੱਤੇ, ਕਦੇ ਤਹਿਸੀਲ ਦੇ ਨਾਂ ਦੇ ਉੱਤੇ ਤੋੜਨ ਨੂੰ, ਕਦੇ ਜ਼ਿਲ੍ਹੇ ਦੇ ਨਾਂ ਦੇ ਉੱਤੇ, ਵੀ ਸਾਨੂੰ ਲੋਕਾਂ ਨੂੰ ਝਟਕੇ ਨਾ ਬਾਰ-ਬਾਰ ਦਿੱਤੇ ਜਾਣ, ਸਾਨੂੰ ਚੈਨ ਨਾਲ ਆਪਣੀ ਜ਼ਿੰਦਗੀ ਕੱਟ ਲੈਣ ਦਿੱਤੀ ਜਾਵੇ। ਸੋ ਇਸ ਮੌਕੇ ਜਿਹੜਾ ਪੰਜਾਬ ਇਨਫੋਟੈਕ ਦੇ ਫਾਰਮਰ ਪ੍ਰਧਾਨ ਸੀਗੇ ਯਾਦਵਿੰਦਰ ਬੰਨੀ ਕੰਗ, ਅੱਜ ਕੱਲ੍ਹ ਉਹ ਕਾਂਗਰਸ ਦੇ ਵਿੱਚ ਨੇ। ਚਰਨਜੀਤ ਸਿੰਘ ਕਾਲੇਵਾਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ, ਉਹ ਵੀ ਉੱਥੇ ਸ਼ਾਮਲ ਹੈ। ਤੇ MC Kurali ਦੇ, ਮਿਊਨਿਸਪਲ ਕੌਂਸਲ ਕੁਰਾਲੀ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀਤੀ ਪਟਿਆਲਾ, ਜਿਹੜੇ ਕਾਂਗਰਸ ਦੇ ਜ਼ਿਲ੍ਹਾ ਸਾਬਕਾ ਪ੍ਰਧਾਨ ਵੀ ਹੈ। ਕਾਂਗਰਸ ਦੇ ਹਲਕਾ ਇੰਚਾਰਜ ਵਿਜੇ ਕੁਮਾਰ ਸ਼ਰਮਾ ਟਿੰਕੂ ਵੀ ਇੱਥੇ ਹਾਜ਼ਰ ਹੈ ਔਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਕਾਂਗਰਸ ਦੇ ਹੁਣੇ-ਹੁਣੇ ਨਿਯੁਕਤ ਹੋਏ ਹਾਲ ਹੀ ਦੇ ਵਿੱਚ ਕਮਲ ਕਿਸ਼ੋਰ ਸ਼ਰਮਾ ਜੀ ਔਰ ਕਾਂਗਰਸੀ ਲੀਡਰ ਗੁਰਪ੍ਰਤਾਪ ਸਿੰਘ ਪਟਿਆਲਾ, BJP ਦੇ ਸੁਖਵਿੰਦਰ ਸਿੰਘ ਗੋਲਡੀ ਔਰ ਖੁਸ਼ਵੰਤ ਰਾਏ ਗੀਗਾ ਜੀ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਹੈ, ਉਹਨਾਂ ਦੇ ਵਿੱਚ ਜ਼ਿਲ੍ਹਾ ਜਥੇਦਾਰ ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ, ਇੱਕ ਜਿਹੜੇ ਹੋਰ ਯੂਥ ਅਕਾਲੀ ਦਲ ਦੇ ਸਰਦਾਰ ਰਵਿੰਦਰ ਸਿੰਘ ਖੇੜਾ ਇੱਥੇ ਹਾਜ਼ਰ ਸੀ। ਜਸਵੀਰ, ਇਸ ਧਰਨੇ ਦੇ ਵਿੱਚ ਇੱਕ ਗੱਲ ਜਿਹੜੀ ਸਪਸ਼ਟ ਰਹੀ ਕਿ ਲੋਕ ਧਰਨਾ ਲਾ ਕੇ ਬੈਠੇ ਆ, ਧਰਨਾਕਾਰੀ ਬੈਠੇ ਤੇ ਨਾਲ ਦੇ ਨਾਲ ਤੱਤ ਭੜੱਤ ਦੇ ਵਿੱਚ ਤਿੰਨ ਕਿਸਾਨ ਆਗੂਆਂ ਨੇ, ਜਸਪਾਲ ਸਿੰਘ ਨਿਆਮੀਆਂ, ਸੰਦੀਪ ਰਾਣਾ ਝੰਜੇੜੀ ਤੋਂ ਹੈ ਔਰ ਜਸਵਿੰਦਰ ਸਿੰਘ ਮਦਨਹੇੜੀ ਤੋਂ ਹੈ। ਇਹ ਤਿੰਨੇ ਸੱਜਣ ਜਿਹੜੇ ਸੀਗੇ, ਤਿੰਨੇ ਆਗੂ ਸੀਗੇ, ਧਰਨੇ ਦੇ ਦੌਰਾਨ ਭੁੱਖ ਹੜਤਾਲ ਦੇ ਉੱਤੇ ਬੈਠ ਗਏ ਕਿ ਸਾਨੂੰ ਸਰਕਾਰ ਦੇ ਲਾਰਿਆਂ ਦੇ ਉੱਤੇ ਕੋਈ ਭਰੋਸਾ ਨਹੀਂ, ਜਦੋਂ ਤੱਕ ਸਾਡੀ ਸਰਕਾਰ ਸਹੀ ਢੰਗ ਦੇ ਨਾਲ ਸਹੀ ਮਾਇਨਿਆਂ ਦੇ ਵਿੱਚ ਮੰਗ ਮੰਨ ਨਹੀਂ ਲੈਂਦੀ, ਉਦੋਂ ਤੱਕ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਪਰ ਜਦੋਂ ਅੰਦਰੋਂ ਜਿਹੜਾ MLA doctor Charanjit Singh ਹੋਰਾਂ ਨੇ ਉਹਨਾਂ ਦੇ ਮੰਗ ਪੱਤਰ ਤੇ ਹੀ ਲਿਖ ਕੇ ਦੇਤਾ ਕਿ ਬਈ ਇਹ ਜਿਹੜੇ ਪਿੰਡ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਤੋੜੇ ਜਾਣਗੇ, ਤਾਂ ਫਿਰ ਜਿਹੜਾ ਕਿਸਾਨ ਆਗੂਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਦਾਰ ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ ਨੇ ਇਹ ਜਿਹੜੇ ਭੁੱਖ ਹੜਤਾਲ ਤੇ ਬੈਠੇ ਤਿੰਨੇ ਆਗੂਆਂ ਨੂੰ, ਕਿਸਾਨ ਆਗੂਆਂ ਨੂੰ ਜਿਹੜਾ ਜੂਸ ਪਿਲਾ ਕੇ ਉਹਨਾਂ ਦਾ ਧਰਨਾ ਵੀ ਖਤਮ ਕਰਾਤਾ। ਪਰ ਜਿਹੜਾ ਧਰਨਾਕਾਰੀਆਂ ਨੇ ਇਸ ਗੱਲ ਦਾ ਐਲਾਨ ਜ਼ਰੂਰ ਕੀਤਾ ਇਸ ਮੌਕੇ ਕਿ ਜਿਹੜਾ ਇਹ ਧਰਨਾ ਨਿਰੰਤਰ ਜਾਰੀ ਰਹੂਗਾ। ਭੁੱਖ ਹੜਤਾਲ ਬੇਸ਼ੱਕ ਵਾਪਸ ਲੈ ਲਈ ਗਈ ਹੈ, ਪਰੰਤੂ ਜਿਹੜਾ ਧਰਨਾ ਨਿਰੰਤਰ ਚੱਲਦਾ ਰਹੂਗਾ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਸ਼ੰਕਾ ਹੈ ਕਿ ਜਿਹੜੇ ਆਹ ਸ਼ਹੀਦੀ ਸਮਾਗਮ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸਰਕਾਰ ਵੱਲੋਂ ਚਲਾਏ ਜਾ ਰਹੇ ਆ, ਇਸ ਦੇ ਦੌਰਾਨ ਹੀ ਇਹਨਾਂ ਨੇ ਜਿਹੜਾ ਉੱਥੇ ਐਲਾਨ ਕਰ ਦੇਣਾ ਹੈ ਕਿ ਆਹ ਹੈ। ਤੋਂ ਇਹ ਜਿਹੜੀ ਜ਼ਰੂਰੀ ਵੀ ਹੋ ਜਾਂਦਾ ਕਿ ਲੋਕਾਂ ਨੂੰ ਆਪਣੀਆਂ ਮੁਸੀਬਤਾਂ ਦਾ ਡਰ ਹੈ, ਸਰਕਾਰ ਨੂੰ ਆਪਣੀਆਂ ਸਰਕਾਰ ਦੀਆਂ ਨੀਤੀਆਂ ਨੇ। ਹੁਣ ਮੈਂ ਇੱਥੇ ਇਹ ਗੱਲ ਜਿਹੜੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਜਿਹੜੇ ਹੈਗੇ ਆ, ਜੋ ਕੋਈ ਵੀ ਫੈਸਲਾ ਜਦੋਂ ਲੈਣਾ ਹੋਵੇ ਤਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ, ਕਿਉਂਕਿ ਲੋਕਾਂ ਨੂੰ ਇਸੇ ਗੱਲ ਦਾ ਭਰੋਸਾ ਦਿਵਾਇਆ ਗਿਆ ਸੀ ਕਿ ਸੱਥਾਂ ਦੇ ਵਿੱਚੋਂ ਸਰਕਾਰ ਚੱਲੇਗੀ ਔਰ ਇਨਕਲਾਬ ਪੰਜਾਬ ਦੀ ਧਰਤੀ ਦੇ ਉੱਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਲੋਕਾਂ ਦੀ ਭਾਈਵਾਲੀ ਹਮੇਸ਼ਾ ਜਿਹੜੀ ਲੰਦੀ ਲਈ ਜਾਏਗੀ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
MLA ਸਾਹਿਬ ਬੋਲ ਰਹੇ ਹੋ?
ਹਾਂਜੀ।
ਡਾਕਟਰ ਸਾਹਿਬ, ਮੈਂ lokchetnatv ਤੋਂ ਬੋਲ ਰਿਹਾ। ਇੱਕ ਧਰਨਾ ਚੱਲ ਰਿਹਾ ਖਰੜ ਦੇ ਵਿੱਚ ਤੇ ਤੁਸੀਂ ਕੱਲ੍ਹ ਆਏ ਵੀ ਸੀਗੇ ਉੱਥੇ।
ਹਾਂ, ਉਹਨਾਂ ਨੂੰ ਲਿਖ ਕੇ ਦੇ ਦਿੱਤਾ ਵੀ ਤੁਹਾਡੀ ਜੋ ਡਿਮਾਂਡ ਹੈ ਉਹਨਾਂ ਦੀ ਇਹ ਡਿਮਾਂਡ ਸੀ ਕਿ 35 ਪਿੰਡ ਰੋਪੜ 'ਚ ਨਾ ਜਾਣ।
ਠੀਕ ਹੈ ਜੀ।
ਮੈਂ ਲਿਖ ਕੇ ਦੇ ਦਿੱਤਾ ਵੀ ਨਹੀਂ ਜਾਣਗੇ।
ਓਕੇ, ਤੇ ਚਲੋ ਧੰਨਵਾਦ ਹੋ ਗਿਆ, ਤੁਸੀਂ ਲੋਕਾਂ ਦੀ ਮੌਕੇ ਤੇ ਜਾ ਕੇ ਬਾਂਹ ਫੜੀ ਹੈ ਤੇ ਉਹਨਾਂ ਦਾ ਜਿਹੜਾ ਗੱਲਬਾਤ ਕਰਕੇ ਉਹਨਾਂ ਨੂੰ ਭਰੋਸਾ ਵੀ ਦਵਾਇਆ, ਲਿਖਤੀ ਵੀ ਦਿੱਤਾ ਹੈ। ਇਹਦੇ ਵਿੱਚ ਇੱਕ ਸਵਾਲ ਇਹ ਹੈ ਕਿ ਖਰੜ ਜੁਰਿਡਿਕਸ਼ਨ ਦੇ ਵਿੱਚ ਧਰਨਾ ਲੱਗਿਆ ਸੀ, ਉੱਥੋਂ ਦੇ MLA ਨਹੀਂ ਹਾਜ਼ਰ ਹੋਏ, ਇਹਦੇ ਬਾਰੇ ਕੁਝ ਕਹਿਣਾ?
ਨਹੀਂ, ਦੇਖੋ, ਮੈਂ ਕਿਉਂਕਿ ਮੇਰੇ 35 ਪਿੰਡ ਪੈਂਦੇ ਸੀ ਨਾ, ਮੈਂ ਗਿਆ।
ਓਕੇ।
ਉਹਨਾਂ ਬਾਰੇ ਹੁਣ ਦੇਖੋ ਮੈਂ ਕਹਿ ਨਹੀਂ ਸਕਦਾ ਕੁਛ ਵੀ।
ਠੀਕ ਹੈ।
ਹੋ ਸਕਦਾ ਬਾਹਰ ਹੋਣ, ਪਤਾ ਨਹੀਂ ਉਹਨਾਂ ਦੀ ਕੀ।
ਤੁਹਾਡੀ ਇਹਦੇ ਬਾਰੇ ਤੁਹਾਡੀ ਉਹਨਾਂ ਨਾਲ ਕੋਈ ਗੱਲ ਤਾਂ ਨਹੀਂ ਹੋਈ?
ਨਹੀਂ, ਮੇਰੀ ਨਹੀਂ ਹੋਈ।
ਅੱਛਾ, ਇੱਕ ਲਾਸਟ ਸਵਾਲ ਇਹ ਵੀ ਲੈ ਲਿਓ ਕਿ ਜਿਹੜਾ ਕੋਈ ਕੱਲ੍ਹ ਰੌਲਾ ਵੀ ਪਿਆ ਸੀ ਕਿਸੇ ਪੜ੍ਹੇ ਲਿਖੇ ਨੂੰ ਜਾਣ
ਰੌਲਾ ਨਹੀਂ, ਉੱਥੇ ਏਦਾਂ ਹੈ, ਦੇਖੋ ਵਕੀਲ ਉੱਥੇ ਬਹੁਤ ਵਧੀਆ ਗੱਲ ਕਰ ਰਹੇ ਸੀ।
ਹਾਂਜੀ।
ਤੇ ਕੁਛ ਸ਼ਰਾਰਤੀ ਅਨਸਰ ਨਾ ਬਿਨਾਂ ਹੀ ਗੱਲ ਤੋਂ, ਹਾਲਾਂਕਿ ਮੈਂ ਆਸ਼ਵਾਸਨ ਵੀ ਦਿੱਤਾ, ਲਿਖ ਕੇ ਵੀ ਦੇ ਦਿੱਤਾ, ਫੇਰ ਵੀ ਮਾਹੌਲ ਖਰਾਬ ਕਰਨ ਦੀ ਗੱਲ ਕਰ ਰਹੇ ਸੀ ਤੇ ਉਹਨਾਂ ਨਾਲ ਹੋਈ ਮਾੜੀ ਮੋਟੀ, ਕੋਈ ਐਸੀ ਵੱਡੀ ਗੱਲ ਨਹੀਂ ਉਹਨਾਂ।
ਠੀਕ ਹੈ, ਚਲੋ ਬਹੁਤ ਧੰਨਵਾਦ।
ਉਹਨਾਂ ਨੂੰ ਕਹਿ ਦਿੱਤਾ ਵੀ ਅਸੀਂ ਉਹਨਾਂ ਨੂੰ ਕਹਿ ਦਿੱਤਾ ਵੀ ਜਿਹੜੇ ਜਦ ਡਿਮਾਂਡ ਹੀ ਮੰਨ ਲਈ।
ਹਾਂ, ਫਿਰ ਸਾਰੀ ਗੱਲਾਂ ਖਤਮ ਹੋ ਗਈਆਂ।
ਇਹ ਗੱਲਾਂ ਹੀ ਖਤਮ ਹੈ। ਠੀਕ ਹੈ ਜੀ।
ਚਲੋ, ਤੁਹਾਡੀ ਨੇਚਰ ਬਹੁਤ ਸੋਹਣੀ ਹੈ। Thank you MLA ਸਾਹਿਬ, ਤੁਸੀਂ ਅਟੈਂਡ ਕੀਤਾ।
ਓਕੇ ਜੀ, Thank you, thank you.
Thank you, ਮਿਹਰਬਾਨੀ।
ਸੋ ਅੰਤ ਦੇ ਵਿੱਚ ਮੈਂ ਇਹਨਾਂ ਸ਼ਬਦਾਂ ਦੇ ਨਾਲ ਇਸ ਪ੍ਰੋਗਰਾਮ ਨੂੰ ਅੰਜਾਮ ਦਿੰਦਾ ਕਿ ਕਹਿ ਕੇ ਗੱਲ ਮੁੱਕਰ ਜਾਣਾ, ਕਹਿ ਕੇ ਗੱਲ ਮੁੱਕਰ ਜਾਣਾ ਕੰਮ ਨਹੀਂ ਸਰਦਾਰਾਂ ਦੇ, ਕਹਿ ਕੇ ਗੱਲ ਮੁੱਕਰ ਜਾਣਾ ਕੰਮ ਨਹੀਂ ਸਰਦਾਰਾਂ ਦੇ, ਰਾਤ ਹਨੇਰੇ ਮਤੇ ਪਕਾਉਣੇ, ਰਾਤ ਹਨੇਰੇ ਮਤੇ ਪਕਾਉਣੇ ਹੁੰਦੇ ਕੰਮ ਗਦਾਰਾਂ ਦੇ, ਹੁੰਦੇ ਕੰਮ ਗਦਾਰਾਂ ਦੇ। ਸੋ ਜੇ ਲੋਕਾਂ ਨੂੰ ਭਰੋਸੇ ਵਿੱਚ ਲਏ ਬਿਨਾਂ ਰਾਤ ਦੇ ਹਨੇਰਿਆਂ ਦੇ ਵਿੱਚ ਅਫਸਰਸ਼ਾਹੀ ਦੇ ਨਾਲ ਮਿਲ ਕੇ ਇਸ ਤਰ੍ਹਾਂ ਦੇ ਲੋਕ ਵਿਰੋਧੀ ਫੈਸਲੇ ਜੇ ਲਏ ਜਾਣਗੇ ਤਾਂ ਲੋਕਾਂ ਦਾ ਜਿਹੜਾ ਵਿਦਰੋਹ, ਲੋਕਾਂ ਦੀ ਜਿਹੜੀ ਵਿਰੋਧਤਾ, ਉਹ ਫਿਰ ਤਾਂ ਤੁਹਾਨੂੰ ਸਰਕਾਰ ਨੂੰ ਸਾਹਮਣਾ ਕਰਨਾ ਪਏਗਾ। ਸੋ ਅੱਜ ਦੇ ਲਈ ਇੰਨਾ ਹੀ। ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਮੈਂ ਸਾਰੇ ਸਤਿਕਾਰਯੋਗ ਦਰਸ਼ਕਾਂ ਸਰੋਤਿਆਂ ਨੂੰ ਇਸ ਗੱਲ ਦੀ ਅਰਜ਼ੋਈ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਇਸ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਡੀਆਂ ਜਿਹੜੀਆਂ ਨਵੇਂ-ਨਵੇਂ ਟੌਪਿਕ, ਨਵੇਂ-ਨਵੇਂ ਸਬਜੈਕਟ, ਨਵੀਆਂ ਗੱਲਾਂ, ਤੁਹਾਡੀਆਂ ਮੁਸੀਬਤਾਂ ਦੀ ਗੱਲ, ਤੁਹਾਡੀਆਂ ਸਮੱਸਿਆਵਾਂ ਦੀ ਗੱਲ, ਤੁਹਾਡੀਆਂ ਜ਼ਰੂਰਤਾਂ ਦੀ ਜਿਹੜੀ ਬਾਤ ਹੈ, ਉਹ ਸਰਕਾਰ ਦੇ ਕੰਨਾਂ ਤੱਕ ਪਾ ਕੇ ਤੁਹਾਡੇ ਨਾਲ ਬੜੇ ਮੁੱਲੇ ਜਿਹੜੇ ਕੀਮਤੀ ਵਿਚਾਰ ਇਸ ਚੈਨਲ ਵੱਲੋਂ ਜਿਹੜੇ ਸਾਂਝੇ ਕੀਤੇ ਜਾਂਦੇ ਰਹਿਣ ਭਵਿੱਖ ਦੇ ਵਿੱਚ ਵੀ। ਸੋ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਤੋ ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਬਹੁਤ ਹੀ ਸਤਿਕਾਰਯੋਗ ਸਾਥੀਆਂ, ਸਰੋਤਿਆਂ, ਦਰਸ਼ਕਾਂ ਦੇ ਨਾਲ ਫਿਰ ਰੂਬਰੂ ਹੋਵਾਂਗੇ। ਤੋ ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।